ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਲਈ ਪੰਜ ਐਨੀਮਲ ਲੈ ਕੇ ਆਏ ਆ ਜੀ। ਇੱਕ ਵੱਛੀ ਆ ਜੀ, ਇੱਕ ਗੱਭਣ ਵੱਛੀ, ਇੱਕ ਛੋਟੀ ਵੱਛੀ ਜੀ, ਇੱਕ ਤਾਜ਼ੀ ਸੂਈ, ਇੱਕ ਗੱਭਣ ਤਿਆਰ ਤੇ ਇੱਕ ਤੋਕੜ। ਹਰ ਪ੍ਰਕਾਰ ਦਾ ਪਸ਼ੂ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਬਾਈ, ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ?
ਹਾਂਜੀ ਵੀਰੇ, ਪੰਜ ਨਗ ਆ ਜੀ।
ਬੱਚੇ ਦੇ ਉਮਰ ਕਿੰਨੀ ਆ ਜੀ ਇਹਦੀ?
ਉਮਰ ਬਾਈ ਗਿਆਰਾਂ ਮਹੀਨੇ ਉਮਰ ਆ ਬੱਚੇ ਦੀ।
ਠੀਕ ਆ ਬਾਈ।
ਹਾਂਜੀ।
ਮਦਰ ਮਿਲਕ ਰਿਕਾਰਡ ਜੀ ਇਹਦਾ?
ਛੱਬੀ ਲੀਟਰ ਸੀਗਾ ਬਾਈ, ਇਹ ਤਾਂ ਸਮਝ ਲੈ ਘਰ ਤੋਂ ਕੋਈ ਜੰਪਾਲ ਵੱਛੀ ਆ।
ਠੀਕ ਆ ਜੀ।
ਇਹਦੀ ਮਾਂ ਆਪਣੀ ਭੈਣ ਕੋਲੇ ਹੈਗੀ ਆ।
ਠੀਕ ਆ ਜੀ।
ਬਹੁਤ ਚੰਗੀ ਗਾਂ ਦੀ ਆ, ਹਜੇ ਗਿਆਰਾਂ ਮਹੀਨੇ ਉਮਰ ਆ ਬੱਚੀ ਦੀ। ਲੰਬਾਈ ਤੇ ਕੱਦ ਚੈੱਕ ਕਰੋ ਹੁਣੀ ਬੱਚੇ ਦਾ, ਉਮਰ ਦੇ ਹਿਸਾਬ ਨਾਲ ਕਿੰਨਾ।
ਕੁਆਲਿਟੀ ਪੂਰੀ ਚੰਗੀ ਹੈ ਜੀ।
ਤੇ ਝੋਲੀ ਵੇਖੋ ਬੱਚੇ ਦੀ ਹੁਣੀ, ਜਿਵੇਂ ਗੱਬਣ ਵਾਲੀ ਦੀ ਨੀ ਝੋਲੀ ਹੁੰਦੀ।
ਠੀਕ ਆ ਜੀ, ਚੈੱਕ ਕਰੋ ਜੀ। ਸਹੀ ਗੱਲ ਹੈ ਜੀ। ਥਣ ਕੱਲਾ ਕੱਲਾ ਨਿਖੜਮਾ, ਢਿੱਲ ਬਹੁਤ ਪਈ ਆ।
ਲੈ ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ।
ਸੋਹਣੇ ਸਾਈਜ਼ ਦਾ, ਜਿਹੜੇ ਹਿਸਾਬ ਨਾਲ ਬਈ ਬੱਚਾ ਤੇ ਥਣਾਂ ਦਾ ਸਾਈਜ਼ ਸੋਹਣਾ ਪੂਰਾ।
ਹਾਂ,
ਕੁਆਲਿਟੀ ਚੈੱਕ ਕਰੋ, ਗੋਲ ਕੰਨ ਆ ਜੀ, ਫੇਸ ਕੁਆਲਿਟੀ ਪੂਰੀ ਟੌਪ ਦੀ।
ਰੀਜਨਲ ਵੀਰੇ ਪੰਜਾਬ ਜਰਸੀ, ਅਗਲਾ ਲਿਆ ਕੇ ਹਿਮਾਚਲ ਤੋਂ ਕਹਿ ਦਿੰਦੇ ਆ ਬਾਈ ਪੰਜਾਬ ਵਾਲੀ ਆ। ਤੇ ਜੰਪਲ ਆਪਣੀ ਇੱਧਰ ਲੰਬਾਈ ਚੈੱਕ ਕਰ ਬੱਚੇ ਦੀ, ਫੁੱਲ ਵੇਲ ਆ ਬੱਚੇ ਦੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਹਜੇ ਤਾਂ ਬਾਈ ਇਹਨੇ ਹੁਣ ਸੇਵਾ ਗੌਰ ਹੋ ਜੇ ਤਾਂ ਫੁੱਲ ਚੰਗੀ ਹਾਈਟ ਕਰ ਜੂਗੀ, ਕਿਉਂਕਿ ਹਜੇ ਵੀਰੇ ਬੱਚਾ ਹੀ ਆ। ਆਹੀ ਟਾਈਮ ਇਹਨਾਂ ਦਾ ਸੇਵਾ ਦਾ, ਨਾਲੇ ਤਾਂ ਹਾਈਟ ਕਰ ਜੂਗੀ, ਨਾਲੇ ਕਰਮ ਵਾਲੀ ਸੀਮਨ ਲੈ ਲੂ। ਸੇਵਾ ਦੀ ਲੋੜ ਆ ਜੀ ਹੁਣ ਤਾਂ ਕੱਲੀ ਇਹਨਾਂ ਨੂੰ। ਕੁਆਲਿਟੀ ਪੂਰੀ ਹੈ ਜੀ, ਬਰੀਡ ਦਾ ਅੰਤ ਕੋਈ ਨਹੀਂ। ਛੱਬੀ ਲੀਟਰ ਮਦਰ ਮਿਲਕ ਰਿਕਾਰਡ ਆ ਜੀ। ਝੋਲੀ ਤੁਸੀਂ ਤੁਰਦੀ ਦੀ ਤੁਹਾਨੂੰ ਦੂਰੋਂ ਹੀ ਦੀਂਦੀ ਹੋਊਗੀ ਜੀ। ਸੋਹਣੀ ਝੋਲੀ ਆ, ਥਣ ਕੱਲਾ ਕੱਲਾ ਨਿਖੜਮਾ, ਚੈੱਕ ਕਰ ਸਕਦੇ ਹੋ।
ਇੰਨੀ ਠੰਡੀ ਹੈ, ਰੰਗ ਨਹੀਂ ਛੱਡਦਾ, ਮਾਰਨੀ ਨਹੀਂ ਆਉਂਦੀ
ਲਓ ਜੀ, ਠੰਡੀ ਦਾ ਇਹ ਜਰਸੀ ਦੇ ਬਈ ਇਹ ਤਾਂ ਸਿਫਤ ਹੁੰਦੀ ਆ ਇਹ ਛੜਾ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਬਈ ਮਾਰੀ ਦੀ ਕਿਵੇਂ ਹੁੰਦੀ।
ਬਾਹਲਾ ਠੰਡਾ। ਆਇਆ ਪੁੱਤ।
ਮੋੜ ਲਿਆਈ ਵੀਰੇ। ਕੀ ਡਿਮਾਂਡ ਰਹਿਣ ਵਾਲੀ ਆ ਵੀਰੇ ਦੀ?
ਇਹਦਾ ਮੁੱਲ ਵੀਰ ਪੰਦਰਾਂ ਹਜ਼ਾਰ ਵਿੱਚੋਂ ਮਾਨਤਾਨ ਹੋ ਜੂ।
ਹੋ ਜੂ ਲੈਸ ਜੀ? ਜਮਾ ਛੋਟਾ ਜਿਹਾ ਮੁੱਲ ਆ ਜੀ। ਜੇ ਕਿਸੇ ਵੀਰ ਨੇ ਛੇ ਕੁ ਮਹੀਨੇ ਸਾਂਭ ਲਏ ਤਾਂ ਟੌਪ ਦੀ ਵਹਿੜ ਤਿਆਰ ਹੋਣੀ ਆ। ਚੰਗੀ ਸੇਵਾ ਹੋ ਗਈ ਤਾਂ ਖੀਰੀ ਖੀਰੀ ਸੂਪ ਕਰਮ ਵਾਲੀ, ਬਰੀਡ ਪੂਰੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ।
ਬਰੀਕੀਆਂ ਬਹੁਤ ਆ ਬਾਈ, ਤੇਰੀ ਕਾ ਡਰ ਗਿਆ ਪਿੰਡਾ ਇੰਨੀ ਬਰੀਕ ਆ ਬੱਚਾ।
ਸਹੀ ਗੱਲ ਆ ਜੀ। ਪਤਲੀ ਚਮੜੀ ਆ, ਦੇਖ ਸਕਦੇ ਹੋ ਤੁਸੀਂ। ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੋ ਦੰਦ ਵੱਛੀ ਆ, ਸੂਆ ਪਹਿਲਾ,
ਸੂਆ ਪਹਿਲਾ ਜੀ? ਠੀਕ ਆ ਜੀ, ਬੱਚਾ ਹੀ ਆ ਹਜੇ।
ਬੱਚਾ ਹੀ ਆ ਵੀਰੇ।
ਜਿਹੜੇ ਹਿਸਾਬ ਨਾਲ ਬੱਚਾ ਤੇ ਜੇ ਹਾਈਟ ਆਪਾਂ ਨਾਲ ਖੜੀ ਗਾਂ ਦੇ ਮੁਕਾਬਲੇ ਵੇਖੀਏ ਤਾਂ ਮਸਾਂ ਚਾਰ ਪੰਜ ਉਂਗਲਾਂ ਹੀ ਛੋਟੀ ਆ, ਤੇ ਹਜੇ ਕਰਮ ਵਾਲੀ ਨੇ ਕੱਦ ਨੇ ਕਰਨਾ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਠੰਡੀ ਮਿੱਠੀ ਬਹੁਤ ਆ ਬਾਈ, ਵਿਖਾ ਦੇ ਥਣ।
ਲਓ ਜੀ, ਚੈੱਕ ਕਰੋ, ਠੰਡੀ ਦਾ ਤਾਂ ਅੰਤ ਕੋਈ ਨਹੀਂ, ਥਣ ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ।
ਲੈ ਲੈ ਲੱਤ ਚੱਕ ਲਈ।
ਦਿਨ ਕਿੰਨੇ ਲੈਂਦੀ ਬਈ ਹਜੇ?
ਦਿਨ ਬਈ ਇਹਦੇ ਪੱਚੀ ਨੂੰ ਪੂਰੇ।
ਪੱਚੀ ਤਰੀਕ ਨੂੰ ਪੂਰੇ ਆ ਦਿਨ।
ਹਾਂ, ਬਾਕੀ ਪਸ਼ੂ ਹਫ਼ਤਾ ਦਸ ਦਿਨ ਪਹਿਲਾਂ ਉੱਤੇ ਲੈ ਵੀ ਜਾਂਦੇ ਨੇ।
ਠੀਕ ਆ ਜੀ, ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂ
ਅੱਜ ਤਰੀਕ ਹੋ ਗਈ ਆ ਬਾਈ ਅਠਾਰਾਂ, ਹਜੇ ਤਾਂ ਦਿਨ ਬਹੁਤ ਪਏ ਆ ਜੀ।
ਹਾਂ ਵੀਰ, ਅਠਾਰਾਂ।
ਉਸ ਹਿਸਾਬ ਨਾਲ ਫੇਸ ਕੁਆਲਿਟੀ ਸੋਹਣੀ ਆ ਜੀ, ਕੱਦ ਕਾਠ ਤੇ ਵਜਨ ਚੰਗਾ ਦੇਖ ਸਕਦੇ ਹੋ ਜੀ।
ਮੰਨ ਕੇ ਚਲੋ ਚੌਦਾਂ ਪੰਦਰਾਂ ਦਿਨ ਲੈ ਜੂ ਵੱਛੀ ਆਰਾਮ ਨਾਲ।
ਚੌਦਾਂ ਪੰਦਰਾਂ ਦਿਨ ਖੁੱਲੇ ਹੀ ਲੈ ਜੂ, ਹੋ ਸਕਦਾ ਚਲੋ ਇੱਕ ਅੱਧਾ ਦਿਨ ਉੱਪਰ ਵੀ ਲੈ ਜੇ।
ਲੈ ਜੂ ਬਸ, ਸੌਖੀ ਆ ਨਾ ਵੱਛੀ।
ਸੀਮਾ ਰਿਕਾਰਡ ਪਤਾ ਜੀ ਇਹਦਾ?
ਸਰਕਾਰੀ ਲੱਗਿਆ ਵੀਰੇ, ਐ ਨਹੀਂ ਪਤਾ ਹਨਾ ਕਿਹੜਾ ਲੱਗਿਆ, ਉਹ ਕਹਿੰਦੇ ਲੱਗਿਆ ਚੰਗਾ ਹੀ ਆ, ਜਰਸੀ ਆ।
ਠੀਕ ਆ ਜੀ,
ਹਾਂ, ਐਵੇਂ ਗੱਪ ਨਹੀਂ ਮਾਰਨਾ ਬਈ ਹਨਾ, ਜਿਵੇਂ ਮਾਲਕਾਂ ਨੇ ਦੱਸਿਆ ਆਪਾਂ ਉਵੇਂ ਦੱਸਤਾ।
ਹਾਂ ਸਹੀ ਗੱਲ ਆ ਜੀ। ਠੀਕ ਆ ਬਾਈ, ਲੱਗਿਆ ਬਾਈ ਕਹਿੰਦਾ ਸਰਕਾਰੀ ਆ, ਲੱਗਿਆ ਚੰਗਾ ਹੀ ਆ, ਲੱਗਿਆ ਜਰਸੀ ਦਾ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ।
ਬਾਕੀ ਜਾਨ ਵਾਲੀ ਵੱਛੀ ਚਾਰ ਤੋਂ ਹੀ ਆ, ਬਹੁਤ ਤਗੜੇ ਘਰੋਂ ਵੱਛੀ ਲਈ ਆ, ਖਵਾਇਆ ਪਿਆ ਜ਼ਿਮੀਂਦਾਰ ਦਾ ਬਹੁਤ ਆ।
ਸਹੀ ਗੱਲ, ਸੇਵਾ ਗੁਰ ਤਾਂ ਬਾਈ ਵੈਸੇ ਹੀ ਦੱਸਦੀ ਆ, ਜਮਾ ਗੋਲ ਮਟੋਲਾ ਕਰਮ ਵਾਲੀ।
ਹਾਂ,
ਇੰਨਾ ਪਸ਼ੂ ਰਾਜੀ ਕਰਨ ਵਾਸਤੇ ਮਿਹਨਤ ਵੀਰੇ ਬਹੁਤ ਲੱਗਦੀ ਆ, ਫੁੱਲ ਸੇਵਾ ਸੀ ਜਿੰਨਾ ਬਾਈਆਂ ਕੋਲੋਂ ਆਈ ਆ।
ਬਸ ਇਹ ਜਿਹੜਾ ਵੀਰ ਲੈ ਲੂਗਾ ਸਮਝ ਲਓ ਮੇਰੇ ਘਰੇ ਮੱਝ ਆ ਗਈ, ਦੁੱਧ ਨੇ ਮੈਂ ਵਰਗਾ ਹੀ ਪਿਉਣਾ ਕਰਮ ਵਾਲੀ ਨੇ।
ਸਹੀ ਗੱਲ ਆ ਜੀ, ਮੈਂ ਯਾਰ ਕਈ ਚਾਹੁੰਦਾ ਜੀ।
ਜਿਵੇਂ ਹੁਣ ਅੱਗ ਪੈਂਦੀ ਆ ਨਾ, ਇਹਨਾਂ ਨੂੰ ਫੁਹਾਰਿਆਂ ਦਾ ਬੰਨਣਾ ਪੈਂਦਾ, ਇਹਨੂੰ ਵਿਚਾਰੀ ਨੂੰ ਕੱਲ ਉਹੀ ਬੰਨ੍ਹਦੀ ਤੇ ਚੱਤ ਲੈਣਾ, ਆਰਾਮ ਨਾਲ ਗੱਲਾਂ ਕਰੀ ਜਾਂਦੀ, ਗਰਮੀ ਦਾ ਮੰਦ ਕੋਈ ਨਹੀਂ ਭੋਰਾ ਵੀ।
ਸਹੀ ਗੱਲ ਹੈ ਜੀ। ਜੀ ਜਿਹਨੇ ਸਿੰਗਲ ਪਸ਼ੂ ਰੱਖਣਾ ਉਹਨਾਂ ਲਈ ਤੋਹਫਾ, ਜਿਹਨੇ ਜਦੋਂ ਜਾਂ ਦੁੱਧ ਦਾ ਕੰਮ ਕਰਨਾ ਉਹ ਵੱਖਰੀ ਗੱਲ ਆ, ਸਿੰਗਲ ਪਸ਼ੂ ਵਾਸਤੇ ਤੋਹਫਾ ਜੀ।
ਹਾਂ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਡਿਮਾਂਡ ਵੀਰ ਬਵੰਜਾ ਹਜ਼ਾਰ।
ਹੋ ਜੂ ਲੈਸ ਜੀ।
ਹਾਂ, ਵਿੱਚੋਂ ਮਾਨਤਾਨ ਹੋ ਜੂਗੀ।
ਠੀਕ ਆ ਜੀ, ਬਵੰਜਾ ਹਜ਼ਾਰ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂਗਾ ਜੀ।
ਬਾਕੀ ਨਿਖਰੂ ਬਹੁਤ ਵੱਛੀ, ਜਿਹੜੇ ਵੀਰ ਨੇ ਸਾਂਭ ਲਈ ਸੱਠ ਬਾਹਠ ਦੇ ਘਰਾਂ 'ਚ, ਪੈਂਹਠ ਦੇ ਘਰਾਂ 'ਚ ਵਿਕਣੀ ਹੈ।
ਸਹੀ ਹਜੇ ਤਾਂ ਬਈ ਦੇਣ ਹੀ ਬਹੁਤ ਪਏ ਆ ਜੀ ਇਹਦੇ, ਹਜੇ ਤਾਂ ਖੁੱਲੇ ਹੀ ਦੇਣ ਪਏ ਆ।
ਹਾਂ,
ਇੱਕ ਹਿਸਾਬ ਦਾ ਹਵਾਨਾ ਦਾ ਹਜੇ ਸਟਾਰਟ ਕੀਤਾ ਕਰਮ ਵਾਲੀ ਨੇ ਬਣਾਉਣਾ ਜੀ।
ਲੈ ਪੁੱਤ,
ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਦੂਜਾ ਸੂਆ ਸੂਈ ਹੈ, ਛਿੱਗੀ ਆ ਮੂੰਹ ਦੀ, ਆ ਚੌਥਾ ਦਿਨ ਆ ਵੀਰ।
ਕਦੋਂ ਸੂਈ ਆ ਜੀ ਇਹ? ਬੱਚਾ ਕੀ ਦਿੱਤਾ ਜੀ?
ਵੱਛੀ ਆ ਵੀਰੇ, ਬਹੁਤ ਚੰਗਾ ਟੀਕੇ ਦੀ।
ਸੀਮਨ ਪਤਾ ਬਈ ਬੱਚੇ ਦਾ, ਪਰ ਰੰਗ ਪ੍ਰਿੰਟ ਪੂਰਾ ਚੰਗਾ, ਚੈੱਕ ਕਰੋ ਜੀ, ਰੰਗ ਪ੍ਰਿੰਟ ਪੂਰਾ ਚੰਗਾ, ਵੇਲ ਬਹੁਤ ਆ ਬੱਚਾ ਜਿਹੜੇ ਹਿਸਾਬ ਨਾਲ ਆ ਜੀ, ਲੰਬਾਈ ਚੰਗੀ ਆ।
ਨਹੀਂ ਵੀਰੇ, ਸੀਮਨ ਨਹੀਂ ਪਤਾ, ਚੰਗੇ ਸੀਮਨ ਵੀ ਆ, ਕੁਆਲਿਟੀ ਬੱਚੇ ਦੀ ਬਹੁਤ ਆ ਜੀ। ਹਾਂ
ਤੇ ਵੀਰੇ ਮਾੜੇ ਮਾੜੇ ਸੈਂਗਾ ਮਾਰਦੀ ਮੂਰਦੀ ਤਾਂ ਨੀ ਜੀ?
ਬਾਈ, ਇਹ ਮਾਰਨਾ ਤਾਂ ਘੁੰਨੇ ਢਾ ਲੈਣਾ, ਮੇਰੀ ਕੁੜੀ ਖੋਲੀ ਫਿਰਦੀ ਨੇ, ਇੰਨੀ ਠੰਡੀ ਆ ਨਾ ਯਾਰ ਜਿੰਨੀ ਕਹਿ ਲਾ, ਐ ਆਇਆ ਹੱਥ ਫੇਰ ਨੀਵੀਂ ਪਾ ਲੈ, ਸਿਰ ਤਾਂ ਹਿਲਾਉਣਾ ਹੀ ਨਹੀਂ ਆਉਂਦਾ ਵਿਚਾਰੀ ਨੂੰ, ਇੰਨੀ ਸੀਲ ਸਾਊ ਆ।
ਠੀਕ ਆ ਜੀ, ਅੱਛਾ ਜੀ, ਠੀਕ ਆ ਬਾਈ। ਹੁਣ
ਬਾਕੀ ਮਾਂ ਨੂੰ ਵੀ ਇੱਕ ਥਣ ਗੋਹ ਜਿਹੇ ਲੱਗੇ, ਐਂ ਧੀ ਨੂੰ ਲੱਗੇਗਾ, ਇੰਨਾ ਚੰਗਾ ਥਣ ਲੱਗਣਗਾ ਵੱਛੀ ਨੂੰ ਵੀ।
ਅੱਛਾ ਜੀ, ਪੂਰਾ ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ, ਚਵਾਈ ਦੀ ਇੱਕ ਨੰਬਰ ਆ ਬਾਈ।
ਥਣ ਦੇਖ ਬੈਠ ਨੂੰ ਲੱਗਿਆ ਯਾਰ ਬਾਈ, ਬਹਿਣ ਉੱਠਣ ਬਹਿਣ ਹੁੰਦਾ ਐਵੇਂ ਹੀ ਲੱਗਦਾ ਬਸ ਪੰਜ ਮਿੰਟ ਬਾਹਲੇ ਚ ਬਾਈ ਨੂੰ।
ਠੀਕ ਆ ਜੀ, ਤੇ ਕਿੰਨਾ ਬੌਲਾ ਤਿਆਰ ਆ ਜੀ?
ਬੋਲਾ ਬਾਈ ਚੌਦਾਂ ਕਿਲੋ ਹੁਣ ਮਿਣ ਕੇ ਦਊਂਗੇ, ਸੱਤ ਸੱਤ ਕਿਲੋ ਪੰਜ ਚਾਰ ਡੰਗ ਪੰਜ ਡੰਗ ਮੇਰੇ ਘਰੇ ਚੋਈ ਜਾਣ, ਬਾਲਟੀ ਚ ਪਾਣੀ ਪਾ ਕੇ ਫੜਾ ਦੂੰਗਾ।
ਜੋ ਜੋਕ ਕੇ ਦੇ ਦੇਂਗਾ? ਠੀਕ ਆ ਜੀ, ਠੀਕ ਆ, ਤੋਰ ਕੇ ਦਿਖਾ ਦੀ ਬਾਈ।
ਹਾਂ
ਕਿੰਨਾ ਕੁ ਬਾਜੂ ਦੁੱਧ ਜੀ?
ਬਾਈ, ਇਹਨੇ ਪਹਿਲੇ ਸੂਏ ਦਿੱਤਾ ਅਠਾਰਾਂ ਲੀਟਰ, ਹੁਣ ਦੂਜਾ ਸੂਆ ਸੂਈ ਆ, ਵੀਹ ਪਲੱਸ ਦੀ ਉਮੀਦ ਹੈਗੀ ਆ, ਬਾਹਲਾ ਨਹੀਂ ਕਹਿਣਾ ਗਰਮੀ ਆ, ਪਰ ਦੁੱਧ
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਹੈਗੀ ਜੀ ਵੱਛੀ।
ਚੌਦਾਂ ਕਿਲੋ ਬਾਈ,
ਹਾਂ ਵੀਰੇ, ਚੌਦਾਂ ਕਿਲੋ ਰੈਡੀ ਹੈ ਇਸ ਟਾਈਮ।
ਚੌਦਾਂ ਕਿਲੋ ਬੋਲਾ ਨੈਟ ਰੈਡੀ ਆ ਜੀ। ਤਸੱਲੀ ਤੁਸੀਂ ਕਰਨੀ ਆ, ਆਪਦਾ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ। ਪਹਿਲੇ ਸੂਏ ਦਾ ਅਠਾਰਾਂ ਕਿਲੋ ਦਾ ਰਿਕਾਰਡ ਆ ਜੀ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਛੋਟਾ ਛੋਟਾ ਸਿੰਗ ਆ। ਬਾਈ ਕਹਿੰਦਾ ਚਵਾਈ ਦੀ ਤਾਂ ਇੰਨੀ ਪੋਲੀ ਆ ਬਈ ਪੰਜ ਮਿੰਟ ਵੀ ਬਾਹਲੇ ਆ, ਬਾ ਉੱਠਣ ਬਹਿਣ ਹੀ ਹੁੰਦਾ ਜੀ। ਹਵਾਨਾ ਸੋਹਣਾ ਸ਼ਾਨਦਾਰ ਵੱਡਾ। ਬਾਕੀ ਲੈ ਚੱਲੀ ਵੀਰ, ਅੰਗ ਕ੍ਰੋਸ ਪੈ ਜਾਂਦਾ ਜੀ। ਥੋੜੀ ਜਿਹੀ ਗਰਮੀ ਘੱਟ ਮਨਾਊਗੀ ਤੇ ਫੈਟ ਇਹਦੀ ਚੰਗੀ ਆ ਜਾਣੀ ਆ ਜੀ।
ਬਾਈ ਬਰੀ ਗਰਮੀ ਚਾਹੀਦੀ ਨਹੀਂ ਇਹ ਜਾਨਵਰ। ਕਿਆ ਪੁੱਤ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਵੀਰੇ?
ਡਿਮਾਂਡ ਵੀਰੇ ਜਮਾ ਮੁਫਤ ਵਾਲਾ ਕੰਮ ਹੀ ਕਰਨਾ, ਲੈਣ ਦੇਣੀ ਬਾਹਲਾ ਮੱਥਾ ਨਹੀਂ ਮਾਰਨਾ। ਪੰਤਾਲੀ ਹਜ਼ਾਰ ਰੁਪਏ ਮੁੱਲ ਆ ਵੀਰੇ ਦਾ,
ਜਮਾ ਜਾਇਜ਼ ਡਿਮਾਂਡ ਆ ਜੀ, ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਜੀ।
ਵਿੱਚੋਂ ਮਾਨਤਾਨ ਹੋਊਗਾ ਜ਼ਰੂਰ।
ਬੱਚਾ ਮਗਰ ਵੱਛੀ ਮਿਲ ਜਾਣੀ ਆ, ਦੋ ਨਗ ਮਿਲ ਜਾਣੇ ਆ ਵਿੱਚੋਂ। ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਕਨੈਕਟ ਬਾਈ ਨਾਲ ਕਰ ਲਿਓ ਜੀ, ਮੌਕਾ ਹੀ ਆ, ਘਰੇ ਰੱਖਣ ਵਾਸਤੇ ਵਾਲਿਆਂ ਵਾਸਤੇ ਤੋਹਫਾ। ਇੱਕ ਬਾਈ ਕੋਲ ਬਰੀਡਡ ਆ ਜੀ ਪੂਰੀ, ਚਾਰ ਨੰਬਰ। ਸੂਆ ਕਿੰਨਵਾਂ ਵੀਰੇ?
ਦੂਜਾ ਸੂਆ, ਛੇ ਦੰਦ ਵੱਛੀ ਆ ਵੀਰ।
ਮੂੰਹ ਤੋਂ ਛੇ ਦੰਦ ਆ।
ਹਾਂਜੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਦਿਨ ਵੀਰੇ ਦਸ ਬਾਕੀ ਹੈ ਇਹਦੇ ਡੇਟ ਦੇ ਹਿਸਾਬ ਨਾਲ।
ਠੀਕ ਆ ਜੀ, ਰਿਕਾਰਡ ਇਹਦਾ ਪਿਛਲੇ ਸੂਏ ਦਾ ਜੀ?
ਵੱਛੀ ਦੀ ਬਾਈ ਲੀਟਰ ਦਾ ਵੀਰ।
ਸੀਮਾ ਰਿਕਾਰਡ ਕੋਈ?
ਨਹੀਂ ਵੀਰੇ, ਸੀਮਨ ਦਾ ਨਹੀਂ ਪਤਾ।
ਸੀਮਾ ਰਿਕਾਰਡ ਕੋਈ ਨਹੀਂ, ਬਾਈ ਲੀਟਰ ਪਿਛਲੇ ਸੂਏ ਦਾ ਰਿਕਾਰਡ ਆ ਜੀ।
ਲੱਗਿਆ ਸਰਕਾਰੀ ਆ, ਪਰ ਲੱਗਿਆ ਤਾਂ ਇੱਥੇ ਵੀ ਚੰਗਾ ਹੀ ਹੁੰਦਾ ਵੀਰੇ, ਆਪਾਂ ਨੂੰ ਨਹੀਂ ਉਹਨਾਂ ਰਿਕਾਰਡ ਪਤਾ।
ਠੀਕ ਆ ਜੀ, ਠੀਕ ਆ ਜੀ। ਹਵਾਨਾ ਬਾਈ ਜਿੰਨਾ ਅੱਗੇ ਨੂੰ ਉਨਾ ਹੀ ਪਿੱਛੇ ਨੂੰ ਆ, ਚੈੱਕ ਕਰ ਸਕਦੇ ਹੋ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ, ਵਜਨ ਵਜੂਦ ਪੂਰਾ ਚੰਗਾ। ਜੇ ਹਾਈਟ ਦੀ ਗੱਲ ਕਰੀਏ ਉਹ ਵੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਆ ਜੀ।
ਬਸ ਪੁੱਤ।
ਆ ਵੈਸੇ ਹੀ ਆ ਥਣ ਤੇ ਬਾਈ ਮਾੜਾ ਜਿਹਾ ਬੂਬੀ ਜੀ ਮੌਕਾ ਜਿਹਾ।
ਉਹ ਤਾਂ ਬਾਈ ਉੱਦਾਂ ਮੌਕਾ ਜਿਹਾ ਮਾੜਾ ਜਿਹਾ, ਕੋਈ ਸੁਰਾਗ ਸਰੂਗ ਉਹਦੇ ਚ ਹੈ ਨੀ ਗਾ।
ਠੀਕ ਆ ਜੀ, ਠੀਕ ਆ ਜੀ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਸੋਹਣਾ ਤੇ ਬਾਈ ਵੱਡਾ ਹਵਾਨਾ ਹੁਣ ਵੀ ਇਹ ਪੱਟਾਂ 'ਚ ਫਸਿਆ ਵਾ ਤੇ ਹਜੇ ਬਾਈ ਦਿਨ ਲੈ ਜਾਣੇ ਆ। ਤੇ ਆਹ ਜਿਹੜੀ ਢਿੱਲ ਤੁਹਾਨੂੰ ਦਿਖ ਰਹੀ ਆ ਜੀ ਸਾਰੀ ਕੱਢ ਕੇ ਤੁਹਾਨੂੰ।
ਰਬੜ ਵਾਂਗੂ ਵਾਧਾ ਬਾਈ, ਪੰਡ ਲਾ ਕੇ ਸੋਊਗੀ।
ਸਹੀ ਗੱਲ ਹੈ ਜੀ।
ਆਇਆ
ਮੂਹਰਲੇ ਥਾਂ ਤੋਂ ਡੇਢ ਗਿੱਠ ਵਾਂਗੂ ਹਵਾਨਾ ਅੱਗੇ ਨੂੰ ਆ ਤੱਕ, ਬੈਕ ਸਾਈਡ ਨੂੰ ਵੀ ਆ।
ਉਹਨਾਂ ਨੇ ਅੱਗੇ ਨੂੰ ਉਹਨਾਂ ਹੀ ਪਿੱਛੇ ਨੂੰ ਕੱਢਣਾ ਕਰਮ ਵਾਲੀ ਨੂੰ।
ਤੇ ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਸਟਰੋਂਗ ਆਉਂਦੀ ਆ। ਬਾਈ ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਰਿਕਾਰਡ ਆ ਜੀ। ਇੱਕ ਹਜ਼ਾਰ ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ ਜੀ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਵੈੜ ਕੱਚੀ ਹੈ ਜੀ, ਡਿਮਾਂਡ ਇਹਦੀ ਫੋਨ ਤੇ ਹੀ ਹੋ ਜਾਊਗੀ।
ਹਾਂਜੀ, ਹੁਣ ਤੇ ਹੋ ਜੂਗੀ, ਜਿੱਦੇ ਤਿਆਰ ਹੋਈ ਉਹਦੇ ਹੋਰ।
ਹਾਂ, ਜਿੱਦੇ ਤਿਆਰ ਹੋਈ ਉਦੇ ਦਾ ਉਦੇ ਰੇਟ ਹੋਊਗਾ ਨਾ, ਅੱਜ ਦਾ ਅੱਜ ਹੋ ਜਾਊਗਾ ਮੰਡੀ ਕੱਚੀ ਦੇ ਹਿਸਾਬ ਨਾਲ।
ਠੀਕ ਆ ਜੀ। ਬਾਈ ਦਾ ਕਹਿੰਦਾ ਦਿਨ ਲੈਂਦੀ ਆ ਹਜੇ, ਇਹਦੀ ਡਿਮਾਂਡ ਆਪਾਂ ਫੋਨ ਤੇ ਹੀ ਕਰ ਲਾਂਗੇ।
ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਓ ਜੀ। ਅੱਜ ਦਾ ਮੁੱਲ ਅੱਜ ਹੋਊਗਾ, ਜਿੱਦੇ ਸੂਪੀ ਜਾਂ ਜਮਾ ਟਾਈਮ ਤੇ ਹੋਈ ਉਹਦੇ ਦਾ ਮੁੱਲ ਉਹਦੇ ਹੋਊਗਾ, ਕਿਉਂਕਿ ਤਿਆਰੀ ਚੰਗੀ ਫੜਦੀ ਆਉਂਦੀ ਹੈ ਜੀ।
ਆ ਪਤਾ
ਤੇ ਜਿੱਦੇ ਤਿਆਰ ਹੋ ਗਈ ਉਹਦੇ।
ਨਿਖਰਦਾ ਹੀ ਬਹੁਤ ਆ ਬਾਈ। ਆਇਆ ਨਾ ਬਾਈ, ਇਹਨੇ ਬਾਈ ਲੀਟਰ ਪਹਿਲਾਂ ਚਵਾਇਆ, ਆਪਣੇ ਖਾਸ ਮਿੱਤਰ ਤੋਂ ਆਈ ਹੈ, ਘਰ ਘਰ ਦੀ ਵਹਿੜ ਆ, ਕੋਈ ਵਪਾਰੀ ਭਰਾ ਤੋਂ ਨਹੀਂ ਲਈ ਹਨਾ।
ਠੀਕ ਆ ਜੀ,
ਹਾਂ, ਇਹਦੀ ਪੂਰੀ ਤਸੱਲੀ ਆ, ਇਹ ਆਪਾਂ ਚਵਾ ਕੇ ਵੀ ਦੁੱਧ ਦੇ ਦਾਂਗੇ, ਇੰਨੀ ਤਸੱਲੀ ਹੈ ਵਹਿੜ ਤੇ।
ਠੀਕ ਆ ਬਾਈ।
ਹਾਂ
ਅੱਗੇ ਵੀਰੇ ਪੰਜ ਨੰਬਰ ਬਾਹਰ ਹੀ ਲਿਆਈ, ਥੋੜੀਆਂ ਜਿਹੀਆਂ ਟੈਟ ਖੜੀਆਂ ਗਾਈਆਂ,
ਹੋ ਜਾ ਪਤਾ ਓਏ
ਇੱਧਰ ਨੂੰ ਲਿਆ, ਕੋਈ ਗੱਲ ਨਹੀਂ ਵੀਰੇ। ਇਹ ਕਿੰਨਵਾਂ ਸੂਆ ਸੂਈ ਵੀ ਹੈ ਜੀ?
ਕਿਹੜੀ ਵੀਰ ਆ ਜਾ,
ਪੰਜ ਨੰਬਰ, ਹਾਂ ਹਾਂਜੀ ਪੰਜ ਨੰਬਰ।
ਮੁੜਨੀ ਨਹੀਂ ਤਾਂ ਵੱਡੀ ਵਾਲੀ ਗੱਲ।
ਵੱਡੀ ਆ ਵੈੜ ਪੂਰੀ, ਵਜਨ ਵਜੂਦ ਤੇ ਬੇਲ ਚੈੱਕ ਕਰ ਲਓ ਜੀ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਰੇਲ ਗੱਡੀ ਦੇ ਡੱਬੇ ਜਿੱਡੀ ਆ।
ਸਹੀ ਗੱਲ ਆ ਜੀ, ਗੱਡੀ 'ਚ ਵਿਚਾਰੀ ਇਕੱਲੀ ਆਈ ਹੋਊਗੀ ਇਹ।
ਹਾਂ ਬਾਈ,
ਠੀਕ ਹੈ, ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਤੀਜਾ।
ਸੂਈ ਵੀ ਆ।
ਹਾਂਜੀ,
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਨਹੀਂ ਤੀਜਾ ਸੂਗੀ।
ਠੀਕ ਹੈ ਜੀ। ਦੂ
ਸਾਡੇ ਪਿੰਡ ਦੀ ਵਹਿੜ ਆ ਵੀਰੇ, ਚਾਲੀ ਪਲੱਸ ਤੋਂ ਚਵਾਇਆ ਵਾ ਇਹਦਾ
ਦੂ ਪਹਿਲੇ ਸੂਏ, ਹੁਣ ਦੂਜੇ ਸੂਏ ਸੂਈ ਵੀ ਆ, ਚਾਲੀ ਪਲੱਸ ਸੱਜਰ ਦਾ ਚਵਾਇਆ ਵਾ, ਹੁਣ ਤੀਜਾ ਸੂਗੀ।
ਦੂਧ। ਹੁਣ ਹੁਣ ਤੀਜਾ ਸੂਗੀ ਗਾ। ਹੂੰ
ਠੀਕ ਆ ਬਾਈ, ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਜੀ?
ਨਹੀਂ ਬਾਈ ਕੋਈ ਪਤਾ ਨਹੀਂ, ਐਵੇਂ ਕੀ ਮੈਂ ਝੂਠ ਹਨਾ ਵੀ ਤੋਕੜ ਗਾ ਹਨਾ।
ਕੋਈ ਪਤਾ ਨਹੀਂ। ਸਹੀ ਗੱਲ ਆ ਜੀ।
ਇਹਦਾ ਇੰਨਾ ਪਤਾ ਵੀ ਦਸ ਦਾ ਇਸ ਗਿਆਰਾਂ ਨੂੰ ਟੀਕਾ ਦੋ ਭਰੇ ਆ ਇਹਦੇ ਸਰਕਾਰੀ ਹਸਪਤਾਲ 'ਚ।
ਠੀਕ ਆ ਜੀ।
ਜਿਹੜਾ ਵੀ ਤਸੱਲੀ ਕਰੂਗਾ ਨਾ, ਸਰਕਾਰੀ ਹਸਪਤਾਲ ਡੇਟ ਤੇ ਰਜਿਸਟਰ ਤੇ ਤਰੀਕ ਲਿਖੀ ਹੋਈ ਹੈ ਇਹਦੀ।
ਅੱਛਾ, ਆਪਣੇ ਜਿਹੜਾ ਹਸਪੀਟਲ ਸਰਕਾਰੀ।
ਹਾਂ, ਮੈਂ ਆਪ ਹੀ ਭਰਾਈ।
ਠੀਕ ਹੈ ਜੀ, ਜਾਣੀ ਚਲੋ ਆਪਾਂ ਖਾਲੀ ਦੇਣੀ ਆ, ਉਹ ਅਗਲੇ ਦੀ ਕਿਸਮਤ ਆ।
ਖਾਲੀ ਦੇਣੀ ਆ ਬਾਈ ਗਾਂ ਵੀਰ ਦੀ ਕਿਸੇ ਦੀ ਕਿਸਮਤ ਆ, ਪਰ ਦਸ ਨੂੰ ਤੇ ਗਿਆਰਾਂ ਨੂੰ ਦੋ ਟੀਕੇ ਇਹਦੇ ਭਰੇ ਆ, ਮੈਂ ਆਪਦੇ ਹੱਥੀਂ ਭਰਾਏ ਆ।
ਹਾਂਜੀ, ਜਾਣੀ ਰਜਿਸਟਰ ਤੇ ਜਾ ਕੇ ਵੇਖ ਲੈ ਭਲਾ।
ਉੱਤੇ ਮੇਰਾ ਨਾਂ ਪਾਇਆ ਹੋਊਗਾ, ਉੱਤੇ ਲਿਖੇ ਹੋਣਗੇ ਜਿਹੜਾ ਸੀਮਨ ਲੱਗਿਆ, ਚੰਗਾ ਸੀਮਨ ਲਵਾਇਆ ਵਾ
ਠੀਕ ਆ ਬਾਈ, ਠੀਕ ਆ ਜੀ। ਤੇ ਹੁਣ ਕਿੰਨਾ ਦੁੱਧ ਤਿਆਰ ਆ ਜੀ
ਬਾਈ। ਨੌ ਲੀਟਰ ਜਿਹੜਾ ਚੋ ਲੈਣਾ, ਦਸ ਨਹੀਂ ਕਹਿਣਾ, ਬਾਰਾਂ ਨਹੀਂ ਕਹਿਣਾ।
ਅੱਜ? ਠੀਕ ਹੈ ਜੀ, ਨੌ ਲੀਟਰ ਨੈਟ ਤਿਆਰ ਆ ਜੀ।
ਹਾਂਜੀ,
ਠੀਕ ਹੈ ਬਾਈ, ਥਣਾ ਦੀ ਡਨ ਆ ਜੀ।
ਧਾਰ ਦਾ ਵੀ ਨਾ ਫਰਕ ਹੋਊ ਬਾਈ।
ਠੀਕ ਹੈ ਜੀ,
ਘਰੇ ਪੀਨੇ ਆ ਮੈਂ ਵਰਗਾ ਕੌਲਾ ਮੱਖਣੀ ਨਾਲ ਦੋ ਕਿੱਲੋ ਬੁੜੀਆਂ ਰਿੜਕਦੀਆਂ
ਠੀਕ ਹੈ ਜੀ। ਵਜਨ ਵਜੂਦ ਪੂਰਾ ਚੰਗਾ, ਵੇਲ ਪੂਰੀ ਚੰਗੀ ਆ, ਚਾਲੀ ਲੀਟਰ ਦਾ ਰਿਕਾਰਡ ਆ ਸੱਜਰ ਦਾ। ਦੂਜੇ ਸੂਏ ਸੂਈ ਹੋਈ ਆ, ਤੀਜੇ ਸੂਏ ਵਾਸਤੇ ਏ ਆਈ ਹੋਈ ਵੀ ਆ।
ਬਾਈ। ਡੂਢ ਲੱਖ ਦੀ ਜੇ ਕਿਸੇ ਵੀਰ ਦੇ ਕਰਮ ਖੁੱਲ ਗਏ, ਰਹਿ ਗਈ ਵੈੜ।
ਸਹੀ ਗੱਲ ਆ ਜੀ।
ਠੀਕ ਆ, ਆਪਾਂ ਹੁਣ ਕਿੰਨੇ ਕੁ ਸਾਂਭੀ ਜਾਵਾਂਗੇ, ਜੀ ਤਾਂ ਨਹੀਂ ਕਰਦਾ ਵੇਚਣ ਨੂੰ
ਬਾਕੀ ਵੀਰੇ ਹੁਣ ਜਿਹੜੇ ਸਰਕਾਰੀ ਸੀਮਨ ਆ ਰਹੇ ਉਹ ਚੰਗੇ ਆ ਰਹੇ।
ਬਾਈ। ਸੇਮਣੀ ਮੇਰੇ ਕੋਲ ਘਰੇ ਲਿਆਂਦੇ ਪਏ ਜੇ, ਚੰਗੇ ਹੀ ਲਵਾਏ ਵੇ ਸਿਰੇ ਤੇ ਜਮਾ,
ਠੀਕ ਹੈ ਜੀ, ਚੰਗੇ ਆਉਂਦੇ ਵੈਸੇ ਜਿਹੜੇ ਸਰਕਾਰੀ ਡਾਕਟਰ, ਆਮ ਹੀ ਤੁਹਾਨੂੰ ਪਤਾ ਹੋਊਗਾ ਬਈ ਜਿਹੜੇ ਸਰਕਾਰੀ ਡਾਕਟਰ ਆ ਹੁਣ ਸੀਮਨ ਵਰਤ ਰਹੇ ਆ ਉਹ ਚੰਗੇ ਆ।
ਕਿਉਂਕਿ ਪਸ਼ੂ ਵੇਖ ਕੇ ਹੀ ਭਰਦੇ ਆ ਬਾਈ ਉਹ ਵੀ।
ਸਰਕਾਰੀ ਸੀਮਨ ਲੱਗਿਆ ਵਾ ਜਿਹੜਾ, ਹਸਪੀਟਲ ਚੋਂ ਰਿਕਾਰਡ ਲੈ ਲਿਓ, ਦੇਣੀ ਖਾਲੀ ਮੰਨ ਕੇ ਆ ਜੀ। ਨੌ ਲੀਟਰ ਅੱਜ ਜੋਖ ਕੇ ਲੈ ਜਾਓ, ਵੱਡੀ ਆ ਵੈੜ, ਕੱਦ ਕਾਠ ਵਾਲੀ, ਵਜਨ ਵਾਲੀ ਆ। ਡਿਮਾਂਡ ਵੀਰੇ ਦੀ
ਸਤਾਈ ਹਜ਼ਾਰ ਰੁਪਈਆ ਬਾਈ।
ਹੋ ਜੂ ਲੈਸ,
ਹਾਂ, ਵਿੱਚੋਂ ਮਾਨਤਾਨ ਹੋ ਜੂਗੀ।
ਛੋਟਾ ਜਿਹਾ ਮੁੱਲ ਆ ਜੀ, ਸਤਾਈ ਹਜ਼ਾਰ ਰੁਪਈਆ। ਤੇ ਜੇ ਗੱਭਣ ਹੋ ਗਈ ਤਾਂ ਡਬਲ ਹੋ ਜਾਣੇ ਆ ਬਾਈ, ਡਬਲ ਤੋਂ ਵੀ ਹੋ ਸਕਦਾ ਵੱਧ ਜਾਣ ਤਾਂ
ਗੱਬਣ ਗੱਬਣ ਹੋ ਗਈ, ਚੈੱਕ ਪਾਸ ਹੋ ਗਈ, ਪਚਵੰਜਾ ਹਜ਼ਾਰ ਦੀ ਮੈਂ ਖੋਲ ਕੇ ਲਿਆਉਂਗਾ, ਵੀਡੀਓ 'ਚ ਬੋਲਦਾ, ਚੈੱਕ ਕਰਾ ਦੇਣ, ਪਚਵੰਜਾ ਹਜ਼ਾਰ ਦੀ ਲਿਆਉਂਗਾ।
ਵਾਪ। ਠੀਕ ਹੈ ਜੀ, ਠੀਕ ਹੈ ਜੀ, ਨਾਲੇ ਸੀਮਨ ਵੀ ਮੈਂ ਹੀ ਭਰਾਇਆ ਹੈ।
ਹਾਂ, ਬਸ ਤਰੀਕ ਵੀ ਡੇਟ ਦੇ ਦੀ ਸਹੀ, ਪਚਵੰਜਾ ਦੀ ਮੇਰੀ ਖੜੀ ਰਹਿਣ ਤੇ।
ਠੀਕ ਆ, ਠੀਕ ਹੈ। ਲਓ ਜੀ, ਬਾਈ ਕਹਿੰਦਾ ਸੀਮਨ ਮੈਂ ਲਵਾਤਾਗਾ, ਓਨਾ ਟਾਈਮ ਚੋ ਲਿਓ, ਜਿੱਦੇ ਗੱਭਣ ਹੋ ਗਈ ਪਚਵੰਜਾ ਹਜ਼ਾਰ ਦੀ ਮੇਰੀ ਖੜੀ ਰਹਿਣ ਦਿਓ, ਜੇ ਕੋਈ ਵੱਧ ਦਿੰਦਾ ਹੋਵੇ ਤਾਂ ਆਪਦੀ ਵੇਚ ਸਕਦਾ ਜੀ।
ਆ ਜਾ ਪੁੱਤ।
ਬਾਕੀ ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਗੁੱਟ ਵਰਗੀ ਸਟਰੋਂਗ ਹੁੰਦੀ ਆ ਜੀ। ਚਾਲੀ ਲੀਟਰ ਦਿੱਤਾ ਹੋਊ ਬਾਈ, ਹੱਕ ਵੀ ਐਡੀ ਗਾਂ ਨੂੰ ਦੇਣ ਦਾ। ਸਤਾਈ ਹਜ਼ਾਰ ਚੋਂ ਲੈਸ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।